ਕਿਵੇਂ ਖਤਮ ਹੋਇਆ ਸਿੱਖਾਂ ਦਾ ਰਾਜ? ਕੌਣ ਸੀ ਵਜ਼ੀਰ ਲਾਲ ਸਿੰਘ, ਜਿਸ ਦੇ ਧੋਖੇ ਨਾਲ ਸਿੱਖ ਮਾਰੇ ਗਏ? ਮੁੱਦਕੀ ਦੀ ਜੰਗ 'ਚੋਂ ਫੌਜਾਂ ਨੂੰ ਛੱਡ ਭੱਜਿਆ ਸੀ ਗੱਦਾਰ ਲਾਲ ਸਿੰਘ। ਮੁੱਦਕੀ ਜਿੱਤ ਕੇ ਵੀ ਆਖਿਰ ਕਿਉਂ ਹਾਰ ਮੰਨਦੇ ਨੇ ਅੰਗਰੇਜ਼? ਪਟਿਆਲਾ ਅਤੇ ਨਾਭੇ ਦੇ ਰਾਜੇ ਨੇ ਕਿਉਂ ਨਹੀਂ ਦਿੱਤਾ ਸਿੱਖ ਰਾਜ ਦਾ ਸਾਥ? maharaja ranjit singh ਦੇ ਨਾਨਕੇ ਜੀਂਦ ਰਿਆਸਤ ਨੇ ਕਿਉਂ ਕੀਤਾ ਵਿਰੋਧ? ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਪੰਜਾਬ ਦੇ ਇਤਿਹਾਸ ਦੀ ਸਭ ਤੋਂ ਵੱਡੀ ਗੱਦਾਰੀ ਦਾ ਗਵਾਹ ਭਰਦੀ ਮੁੱਦਕੀ ਦੀ ਜੰਗ। ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਦੀ ਕੜਾਕੇ ਦੀ ਠੰਡ ਵਿੱਚ ਲਾਹੌਰ ਦਰਬਾਰ ਦੇ ਖਾਲਸਾ ਫੌਜ ਅਤੇ ਅੰਗਰੇਜ਼ਾਂ ਵਿਚਕਾਰ ਲਹੂ ਡੋਲ੍ਹਵੀਂ ਲੜਾਈ ਨੇ ਮੁੱਦਕੀ ਦੇ ਰੇਤਲੇ ਮੈਦਾਨ ਨੂੰ ਖੂਨ ਨਾਲ ਸਿੰਜ ਕੇ ਰੱਖ ਦਿੱਤਾ। ਇਹ ਅੰਗਰੇਜ਼ਾਂ ਵਿੱਚ ਤੇ ਸਿੱਖਾਂ ਵਿੱਚ ਪਹਿਲੀ ਲੜਾਈ ਸੀ ਤੇ ਅੰਗਰੇਜ਼ਾਂ ਦਾ ਖਿਆਲ ਸੀ ਕਿ ਪੰਜਾਬ ਦੇ ਜਿਹੜੇ ਸਿੱਖ ਨੇ ਉਹ ਹਿੰਦੁਸਤਾਨ ਦੇ ਆਮ ਲੋਕਾਂ ਵਰਗੇ ਲੋਕ ਹੋਣਗੇ ਤੇ ਅਸੀਂ ਥੋੜ੍ਹੀ ਜਿਹੀ ਠੂਹ ਠਾਂ ਨਾਲ ਇਹ ਜੰਗ ਜਿੱਤ ਲਵਾਂਗੇ। ਪਰ ਖੁੱਲ੍ਹੀਆਂ ਦਾੜ੍ਹੀਆਂ, ਸਿਰਾਂ ਤੇ ਦਸਤਾਰਾਂ, ਝੰਡੀਆਂ ਹੋਈਆਂ ਕਿਰਪਾਨਾਂ ਪਾ ਕੇ ਮੈਦਾਨੇ ਜੰਗ 'ਚ ਮੁੱਛਾਂ ਤੇ ਹੱਥ ਫੇਰਨ ਵਾਲੇ ਸਰਦਾਰ ਹੋਰਨਾਂ ਹਿੰਦੁਸਤਾਨੀਆਂ ਵਾਂਗ ਕੰਮਦਿਲ ਨਹੀਂ ਸੀਗੇ, ਸਗੋਂ ਕਿ ਸਿਰ ਲੱਥ ਯੋਧੇ ਸਨ। ਤੁਹਾਡਾ ਬਹੁਤ ਬਹੁਤ ਸਵਾਗਤ ਹੈ S M T V ਤੇ। ਅੱਜ ਅਸੀਂ ਗੱਲ ਕਰਾਂਗੇ maharaja ranjit singh ਦੇ ਰਾਜ ਦੇ ਅੰਤ ਦੀ ਸ਼ੁਰੂਆਤ, ਮੁੱਦਕੀ ਦੀ ਜੰਗ। maharaja ranjit singh ਦੇ ਰਾਜ ਦੇ ਅੰਤ ਦੀ ਸ਼ੁਰੂਆਤ ਉਹਨਾਂ ਦੇ ਅਕਾਲ ਚਲਾਣੇ ਅਠਾਰਾਂ ਸੌ ਉਨਤਾਲੀ ਤੋਂ ਬਾਅਦ ਕੀ ਮੁੱਦਕੀ ਦੀ ਜੰਗ ਦੀ ਸ਼ੁਰੂਆਤ ਹੋਈ ਸੀ, ਤਾਂ ਇਸ ਉੱਤੇ ਚਰਚਾ ਕਰਨ ਵਾਸਤੇ ਸਾਡੇ ਨਾਲ ਡਾਕਟਰ ਸੰਦੀਪ ਕੌਰ ਜੀ, ਜੋ ਕਿ ਅਸਿਸਟੈਂਟ ਪ੍ਰੋਫੈਸਰ ਤੇ head department of history and Punjab historical studies ਦੇ ਵਿੱਚ, ਜੋ ਕਿ ਡਾਕਟਰ ਗੰਡਾ ਸਿੰਘ ਜੋ ਕਿ ਇਸ ਡਿਪਾਰਟਮੈਂਟ ਦੇ ਮੋਢੀ ਸਨ, ਉਹਨਾਂ ਦੇ ਕੁਰਸੀ ਉੱਪਰ ਆਪਣੀਆਂ ਸੇਵਾ ਨਿਭਾ ਰਹੇ ਨੇ। ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you, thank you so much.
Doctor Sahib, maharaja ranjit singh ਦੇ ਰਾਜ ਦੇ ਅੰਤ ਦੀ ਸ਼ੁਰੂਆਤ ਦੀ ਜੇਕਰ ਗੱਲ ਕਰੀਏ ਤਾਂ ਉਹ ਮੁੱਦਕੀ ਦੀ ਜੰਗ ਹੀ ਸੀ।
ਐਕਚੁਅਲੀ ਉਸ ਤੋਂ ਪਹਿਲਾਂ ਸਰਕਮਸਟੈਂਸਿਸ ਜਿਹੜੇ ਆ ਉਹ ਕੁਝ ਐਵੇਂ ਦੇ ਹੋ ਚੁੱਕੇ ਸੀਗੇ ਕਿ ਲੜਾਈ ਜਿਹੜੀ ਆ ਉਹ ਇਨਐਵੀਟੇਬਲ ਲੱਗਦੀ ਸੀਗੀ। ਇਨਫੈਕਟ ਅਸੀਂ ਜਦੋਂ ਦੇਖੀਏ ਤਾਂ maharaja ranjit singh ਦੀ ਡੈਥ ਜਿਹੜੀ ਹੈ ਉਹ ਜੂਨ ਨੌਂ ਅਠਾਰਾਂ ਸੌ ਉਨਤਾਲੀ ਦੇ ਵਿੱਚ ਹੋ ਜਾਂਦੀ ਹੈ ਤੇ ਵਿਦਇਨ ਦਸ ਇਅਰਸ ਦੋ ਐਂਗਲੋ ਸਿੱਖ ਵਾਰਸ ਜਿਹੜੀਆਂ ਉਹ ਲੜੀਆਂ ਜਾਂਦੀਆਂ ਤੇ ਅਲਟੀਮੇਟਲੀ ਅਸੀਂ ਦੇਖਦੇ ਹਾਂ, ਆਫੀਸ਼ੀਅਲੀ ਸਪੀਕਿੰਗ, ਮਾਰਚ ਉਨੱਤੀ ਅਠਾਰਾਂ ਸੌ ਉਣਤਾਲੀ ਨੂੰ ਪੰਜਾਬ ਜਿਹੜਾ ਉਸ ਨੂੰ ਅਨੈਕਸ ਕਰ ਲਿੱਤਾ ਜਾਂਦਾ ਹੈ। ਇਸ ਦੇ ਬਾਰੇ ਬਹੁਤ ਸਾਰੇ ਓਪੀਨੀਅਨਸ ਨੇ। ਜਿਵੇਂ ਕਿ ਅਸੀਂ ਜਦੋਂ maharaja ranjit singh ਦਾ ਦੀ ਲਾਈਫ ਟਾਈਮ ਦੇਖਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਆਪਣੀ ਲਾਈਫ ਟਾਈਮ ਦੇ ਵਿੱਚ ਹੀ ਇਸ ਗੱਲ ਨੂੰ ਰਿਅਲਾਈਜ਼ ਕਰ ਲਿੱਤਾ ਸੀ ਕਿ ਬਹੁਤ ਛੇਤੀ ਪੰਜਾਬ ਜਿਹੜਾ ਉਹ ਅੰਗਰੇਜ਼ਾਂ ਦੇ ਅਧੀਨ ਆ ਜਾਏਗਾ।
ਹੂੰ ਜੀ।
ਇਸ ਲਈ ਉਹਨਾਂ ਨੇ ਆਪਣੀ ਡੈਥ ਤੋਂ ਪਹਿਲਾਂ ਇੱਕ ਪ੍ਰੀਡਿਕਸ਼ਨ ਕਰ ਦਿੱਤੀ ਸੀ ਕਿ ਸਭ ਲਾਲ ਹੋ ਜਾਏਗਾ। That means ਕਿ ਅੰਗਰੇਜ਼ਾਂ ਦਾ ਝੰਡਾ ਜਿਹੜਾ ਉਹ ਲਾਲ ਰੰਗ ਦਾ ਹੈ ਤੇ ਸਾਰੇ ਕਿਤੇ ਅੰਗਰੇਜ਼ਾਂ ਦੇ ਝੰਡੇ ਜਿਹੜੇ ਆ ਉਹ ਲਹਿਰਾਉਣਗੇ।
ਜੀ।
ਇਨਫੈਕਟ ਅਸੀਂ ਜਦੋਂ ਉਸ ਟਾਈਮ ਦੇ ਕੰਟੈਂਪਰੇਰੀ ਹੋਰ ਅਸੀਂ ਮਿਲਟਰੀ ਐਡਵਾਈਜ਼ਰਸ ਵਗੈਰਾ ਉਹਨਾਂ ਦੀਆਂ ਲਿਖਤਾਂ ਦੇਖਦੇ ਹਾਂ, ਜਿਵੇਂ ਵਿਲੀਅਮ ਔਸਬੋਰਨ ਹੈ, ਜੋ ਕਿ ਉਸ ਟਾਈਮ ਤੇ ਲਾਰਡ ਆਕਲੈਂਡ ਦਾ ਮਿਲਟਰੀ ਸੈਕਟਰੀ ਸੀਗਾ। ਵਿਲੀਅਮ ਔਸਬੋਰਨ ਜਿਹੜਾ ਹੈ ਉਹ ਲਿਖ ਰਿਹਾ ਹੈ ਕਿ ਹਜੇ maharaja ranjit singh ਜ਼ਿੰਦਾ ਹੈ, ਉਹਨਾਂ ਦੇ ਲਾਈਫ ਟਾਈਮ ਦੇ ਵਿੱਚ ਹੀ ਉਹ ਲਿਖ ਰਿਹਾ ਹੈ ਕਿ ranjit singh ਦੀ ਡੈਥ ਤੋਂ ਬਾਅਦ ਜੋ ਇਮੀਡੀਏਟ ਸਟੈਪ ਬ੍ਰਿਟਿਸ਼ ਦਾ ਹੋਣਾ ਚਾਹੀਦਾ ਹੈ, ਉਹ ਹੋਣਾ ਚਾਹੀਦਾ ਅਨੈਕਸੇਸ਼ਨ ਆਫ ਪੰਜਾਬ।
ਜੀ।
ਠੀਕ ਹੈ। ਉਸ ਟਾਈਮ ਦਾ ਜਿਹੜਾ ਕਮਾਂਡਰ ਇਨ ਚੀਫ ਹੈ ਹੈਨਰੀ ਫੇਨ, ਸਰ ਹੈਨਰੀ ਫੇਨ, ਉਸ ਦਾ ਵੀ ਇਹੀ ਵਿਊ ਪੁਆਇੰਟ ਹੈ ਕਿ ਅਸੀਂ ਅਨੈਕਸੇਸ਼ਨ ਜਿਹੜੀ ਉਹ ਕਰਨੀ ਹੈ। ਔਰ ਰ- maharaja ranjit singh ਜਿਹੜਾ ਇਹ ਕਹਿ ਰਿਹਾ ਕਿ ਸਭ ਲਾਲ ਹੋ ਜਾਏਗਾ, ਉਹ ਕਿਉਂ ਕਹਿ ਰਹੇ ਹੈ? ਕਿਉਂਕਿ ਉਹਨਾਂ ਨੇ ਇਹ ਦੇਖਿਆ ਹੋਇਆ ਕਿ ਬ੍ਰਿਟਿਸ਼ ਬਹੁਤ ਵੱਡੀ ਇੱਕ ਇੰਪੀਰੀਅਲ ਪਾਵਰ ਹੈ, ਜਿਨ੍ਹਾਂ ਨੇ ਅਠਾਰਾਂ ਸੌ ਅਠਾਰਾਂ ਤੱਕ ਆਪਣੇ ਆਪ ਨੂੰ ਇੰਡੀਆ ਦੇ ਵਿੱਚ ਇੱਕ ਪੈਰਾਮਾਉਂਟ ਪਾਵਰ ਦੇ ਤੌਰ ਤੇ ਇਸਟੈਬਲਿਸ਼ ਕਰ ਦਿੱਤਾ। ਸੋ ਸਾਰਾ ਇੰਡੀਆ ਡਾਇਰੈਕਟਲੀ ਔਰ ਇਨਡਾਇਰੈਕਟਲੀ ਬ੍ਰਿਟਿਸ਼ ਦੇ ਅਧੀਨ ਆ ਚੁੱਕਿਆ ਹੈ।
ਜੀ ਡਾਕਟਰ ਸਾਹਿਬ, ਜਿਹੜੀ ਮੁੱਦਕੀ ਦੀ ਜੰਗ ਹੋਈ ਸੀ, ਇਹ ਅੰਗਰੇਜ਼ਾਂ ਤੇ ਜਿਹੜੇ ਡੋਗਰੇ ਗੱਦਾਰ ਲਾਲ ਸਿੰਘ ਤੇ ਤੇਜ ਸਿੰਘ ਦੀ ਗੱਲ ਕਰੀਏ ਤਾਂ ਇਹ ਇਹਨਾਂ ਦੀ ਮਿਲੀ ਭੁਗਤ ਸੀ ਕਿ ਮੁੱਦਕੀ ਹੀ ਲੋਕੇਸ਼ਨ ਨੂੰ ਹੀ ਬਣਾਇਆ ਗਿਆ, ਕਿ ਇਹ ਸਭ ਪਹਿਲਾਂ ਤੈਅ ਹੋਇਆ ਹੋਇਆ ਸੀਗਾ?
ਦੇਖੋ, ਇਹ ਜਿੰਨੇ ਆਪਾਂ ਦੇਖਦੇ ਹੈਗੇ, ਕੋਰਸਪੋਂਡੈਂਸ ਤਾਂ ਇਹਨਾਂ ਦੀ ਆਪਸ ਵਿੱਚ ਚੱਲ ਰਹੀ ਸੀਗੀ। ਜੇ ਜਿਵੇਂ ਉਸ ਟਾਈਮ ਦੇ ਉੱਤੇ ਆਫੀਸ਼ੀਅਲੀ ਤਾਂ ਹਜੇ ਵਜ਼ੀਰ ਜਿਹੜਾ ਉਹ ਲਾਲ ਸਿੰਘ ਹੈ, ਠੀਕ ਹੈ।
ਜੀ, ਲਾਲ ਸਿੰਘ।
ਮੁੱਦਕੀ ਤੇ ਫਿਰੋਜ਼ ਸ਼ਾਹ ਦੀ ਲੜਾਈ ਤੋਂ ਬਾਅਦ ਲਾਲ ਸਿੰਘ ਦੀ ਥਾਂ ਦੇ ਉੱਤੇ ਗੁਲਾਬ ਸਿੰਘ ਨੂੰ ਵਜ਼ੀਰ ਬਣਾ ਦਿੱਤਾ ਜਾਂਦਾ ਹੈ। ਆਲਦੋ ਲਾਲ ਸਿੰਘ ਤੇ ਤੇਜ ਸਿੰਘ ਜਿਹੜੇ ਆ ਉਹ ਸਾਰੀਆਂ ਲੜਾਈਆਂ ਦੇ ਵਿੱਚ ਪਾਰਟਿਸਿਪੇਟ ਕਰਦੇ ਹੈਗੇ ਆ। ਸੋ ranjit singh, maharaja ranjit singh ਦੀ ਡੈਥ ਤੋਂ ਬਾਅਦ ਜਿਹੜੇ ਸਰਕਮਸਟੈਂਸਿਸ ਨੇ ਨਾ, ਸਪੈਸ਼ਲੀ ਜਦੋਂ ਲਾਰਡ ਹਾਰਡਿੰਗ ਨੂੰ ਭਾਰਤ ਦਾ ਗਵਰਨਰ ਜਨਰਲ ਬਣਾਇਆ ਜਾਂਦਾ ਹੈਗਾ, ਜੋ ਕਿ ਇੱਕ ਬਹੁਤ ਵੱਡਾ ਜਰਨੈਲ ਰਿਹਾ, ਜਿਸ ਨੇ ਨੈਪੋਲੀਅਨ ਬੋਨਾਪਾਰਟ ਦੇ ਡਾਊਨਫਾਲ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕੀਤਾ ਹੈਗਾ। ਉਸ ਦੇ ਪੈਨਿਨਸੂਲਰ ਵਾਰਸ ਦੇ ਵਿੱਚ ਜਾਂ ਬੈਟਲ ਆਫ ਵਾਟਰਲੂ ਦੇ ਵਿੱਚ ਉਹਨੇ ਖੁਦ ਪਾਰਟਿਸਿਪੇਟ ਕੀਤਾ ਹੈ। ਉਸ ਨੂੰ ਜਦੋਂ ਗਵਰਨਰ ਜਨਰਲ ਅਪੁਆਇੰਟ ਕੀਤਾ ਜਾਂਦਾ ਹੈ ਇੰਡੀਆ ਦਾ, ਤਾਂ ਉਸ ਟਾਈਮ ਪੀਰੀਅਡ ਦੇ ਵਿੱਚ ਜਿਹੜੇ ਸਿੱਖ ਨੇ ਉਹ ਇਸ ਅਪੁਆਇੰਟਮੈਂਟ ਨੂੰ ਇਹ ਦੇਖ ਰਹੇ ਹੈ ਕਿ ਬ੍ਰਿਟਿਸ਼ ਨੇ ਇੱਕ ਚੰਗੇ ਜਨਰਲ ਨੂੰ ਇਸ ਲਈ ਐਡੀ ਵੱਡੀ ਪੋਸਟ ਦੇ ਉੱਤੇ ਅਪੁਆਇੰਟ ਕੀਤਾ ਤਾਂ ਕਿ ਪੰਜਾਬ ਨੂੰ ਅਨੈਕਸ ਕੀਤਾ ਜਾਏ। ਸਾਈਮਲਟੇਨੀਅਸਲੀ ਇਸੇ ਟਾਈਮ ਪੀਰੀਅਡ ਦੇ ਵਿੱਚ ਮੇਜਰ ਬ੍ਰੌਡਫੁੱਟ ਜਿਹੜਾ ਹੈਗਾ ਉਸ ਨੂੰ ਲੁਧਿਆਣੇ ਦੇ ਵਿੱਚ ਏਜੰਟ ਅਪੁਆਇੰਟ ਕਰ ਦਿੱਤਾ ਜਾਂਦਾ ਹੈ। ਤੇ ਮੇਜਰ ਬ੍ਰੌਡਫੁੱਟ ਹੈ ਨਾ, ਉਹ ਬਹੁਤ ਜ਼ਿਆਦਾ ਐਰੋਗੈਂਟ ਹੈ ਸਿੱਖਾਂ ਨੂੰ ਲੈ ਕੇ, ਤੇ ਉਹ ਓਪਨਲੀ ਇਹ ਕਹਿ ਰਿਹਾ ਕਿ ਪੰਜਾਬ ਸਾਰਾ ਜਿਹੜਾ ਹੈਗਾ ਉਹ ਬ੍ਰਿਟਿਸ਼ ਦੇ ਅਧੀਨ ਹੈ। ਸਪੈਸ਼ਲੀ ਜਿਹੜੇ ਸਿਸ ਸਤਲੁਜ ਏਰੀਆਜ਼ ਦੇ ਜਿੰਨੇ ਵੀ ਏਰੀਆਜ਼ ਨੇ, ਉਹ ਸਾਰੇ ਬ੍ਰਿਟਿਸ਼ ਪ੍ਰੋਟੈਕਸ਼ਨ ਹੇਠ ਹੈ। ਹੁਣ ਇਸ ਦੇ ਵਿੱਚ ਕੀ ਹੈ ਕਿ ਜਦੋਂ ਇਸ ਤੋਂ ਪਹਿਲਾਂ ਕਲੌਡ ਵੇਡ ਦੇ ਟਾਈਮ ਜਦੋਂ ਪੋਲੀਟੀਕਲ ਏਜੰਟ ਬਣਦਾ ਹੈ, ਤਾਂ ਉਹ ਕੋਸ਼ਿਸ਼ ਕਰਦਾ ਹੈ ਕਿ ਬ੍ਰਿਟਿਸ਼ ਤੇ maharaja ranjit singh ਦੇ ਵਿਚਕਾਰ ਕੋਰਡੀਅਲ ਰਿਲੇਸ਼ਨਸ ਜਿਹੜੇ ਉਹ ਮੇਨਟੇਨ ਕੀਤੇ ਜਾਣ। ਇਸ ਲਈ ਕਲੌਡ ਵੇਡ ਦੇ ਯਤਨਾਂ ਕਰਕੇ ਕੁਝ ਏਰੀਆਜ਼, ਸਿਸ ਸਤਲੁਜ ਦੇ ਕੁਝ ਏਰੀਆਜ਼, ਜਿਵੇਂ ਅਨੰਦਪੁਰ ਦਾ ਇਲਾਕਾ ਹੋਇਆ, ਮਾਛੀਵਾੜੇ ਦਾ ਇਲਾਕਾ ਹੋਇਆ, ਉਹ ਬ੍ਰਿਟਿਸ਼ ਜਿਹੜੇ ਹੈ ਲਾਹੌਰ ਦਰਬਾਰ ਨੂੰ ਦੇ ਦਿੰਦੇ ਆ, ਹੈ ਨਾ।
ਜੀ।
ਹਾਲਾਂਕਿ ਅਠਾਰਾਂ ਸੌ ਨੌਂ ਦੇ ਵਿੱਚ ਇਹ ਜਿੰਨੇ ਵੀ ਸਿਸ ਸਤਲੁਜ ਏਰੀਆਜ਼ ਨੇ, ਉਹ ਬ੍ਰਿਟਿਸ਼ ਪ੍ਰੋਟੈਕਸ਼ਨ ਹੇਠ ਜਾ ਚੁੱਕੇ ਹੈ। ਸੋ ਉਹ ਆਂਦਾ ਤਾਂ ਏਰੀਆ ਸਿਸ ਸਤਲੁਜ ਏਰੀਆ, ਬਟ ਕਲੌਡ ਵੇਡ ਜਿਹੜਾ, ਕਿਉਂਕਿ ਉਹ ਚਾਹੁੰਦਾ ਕਿ ਵੀ ਆਪਸ ਵਿੱਚ ਇਹਨਾਂ ਦੇ ਰਿਲੇਸ਼ਨਸ ਜਿਹੜੇ ਆ ਉਹ ਠੀਕ ਹੋਣ, ਹੈ ਨਾ।
ਜਿਹੜੀ ਸੰਧੀ ਅੱਛਾ
ਸੋ ਇਸ ਲਈ ਉਹ ਕਹਿੰਦੇ ਕਿ ਵੀ ਇਹ ਏਰੀਆਜ਼ ਜਿਹੜੇ ਆ, ਚਾਹੇ ਉਹ ਸਿਸ ਸਤਲੁਜ 'ਚ ਪੈ ਰਹੇ ਆ, ਬਟ ਇਹ ਮਹਾਰਾਜੇ ਦੇ ਅਧੀਨ ਕਰ ਦਿਓ।
ਜਿਹੜੀ ਸੰਧੀ ਹੋਈ ਸੀਗੀ, ਜੇ ਸਤਲੁਜ ਤੋਂ ਇੱਧਰ ਤੁਸੀਂ ਨਹੀਂ ਅੱਗੇ ਆਓਗੇ,
ਹਾਂ, ਉਹ ਅਠਾਰਾਂ ਸੌ ਨੌਂ ਦੇ ਵਿੱਚ ਹੋਈ ਸੀਗੀ, ਬਟ ਇਹ ਏਰੀਆਜ਼ ਫਿਰ ਵੀ ਕਲੌਡ ਵੇਡ ਦੇ ਟਾਈਮ ਦੇ ਵਿੱਚ maharaja ranjit singh ਨੂੰ ਦੇ ਦਿੱਤੇ ਗਏ।
ਜੀ। ਹੂੰ
ਬਟ ਜਦੋਂ ਲਾਰਡ ਬ੍ਰੌਡਫੁੱਟ ਆਂਦਾ ਹੈ, ਮੇਜਰ ਬ੍ਰੌਡਫੁੱਟ, ਉਹ ਕਹਿੰਦਾ ਨਹੀਂ, ਇਹ ਸਾਰੇ ਏਰੀਆਜ਼ ਜਿਹੜੇ ਹੈ ਉਹ ਬ੍ਰਿਟਿਸ਼ ਦੇ ਅੰਡਰ ਹੈ। ਲਾਹੌਰ ਦਰਬਾਰ ਇੱਕ ਆਪਣੀ ਕੰਟਿੰਜੈਂਟ ਭੇਜਦਾ ਹੈਗਾ ਇਹਨਾਂ ਏਰੀਆਜ਼ ਦੇ ਵਿੱਚ ਤਾਂ ਕਿ ਉਹ ਉੱਥੇ ਆਪਣੀ ਐਡਮਿਨਿਸਟ੍ਰੇਟਿਵ ਡਿਊਟੀਆਂ ਪਰਫਾਰਮ ਕਰ ਸਕਣ।
ਜੀ।
ਲਾਰਡ ਬ੍ਰੌਡਫੁੱਟ ਜਿਹੜਾ ਆਪਣੀ ਫੋਰਸਿਸ ਭੇਜ ਦਿੰਦਾ ਕਿ ਇਹ ਏਰੀਆਜ਼ ਤੁਸੀਂ ਇਮੀਡੀਏਟਲੀ ਵਕੇਟ ਕਰੋਗੇ। ਹੁਣ ਉਹ ਜਿਹੜੀ ਲਾਹੌਰ ਦਰਬਾਰ ਦੀ ਫੋਰਸ ਹੈ, ਉਹ ਕਹਿੰਦੇ ਕਿ ਅਸੀਂ ਇਸ ਏਰੀਆ ਸਾਡਾ ਹੈ ਤੇ ਅਸੀਂ ਇੱਥੇ ਆਪਣੀ ਐਡਮਿਨਿਸਟ੍ਰੇਟਿਵ ਡਿਊਟੀਆਂ ਪਰਫਾਰਮ ਕਰਨ ਲਈ ਆਏ ਹਾਂ। ਦੋਨਾਂ ਦੇ ਵਿੱਚ ਝੜਪ ਹੋ ਜਾਂਦੀ ਹੈ, ਗੋਲੀ ਚੱਲਦੀ ਹੈ। ਉਸ ਗੋਲੀ ਦੇ ਵਿੱਚ ਇੱਕ ਸਿੱਖ ਸੈਨਿਕ ਜਿਹੜਾ ਮਾਰਿਆ ਜਾਂਦਾ ਹੈ। ਸੋ ਇਹ ਮੰਨਿਆ ਜਾਂਦਾ ਹੈ ਕਿ ਉਹ ਜਿਹੜੀ ਗੋਲੀ ਚੱਲੀ ਸੀ ਨਾ, ਉਹ ਫਸਟ ਐਂਗਲੋ ਸਿੱਖ ਵਾਰ ਦੀ ਜਾਂ ਕਹਿ ਲਓ ਬੈਟਲ ਆਫ ਮੁੱਦਕੀ ਦੀ ਪਹਿਲੀ ਗੋਲੀ ਉਹ ਸੀ, ਚਾਹੇ ਆਫੀਸ਼ੀਅਲੀ ਹਜੇ ਲੜਾਈ ਸ਼ੁਰੂ ਨਹੀਂ ਹੋਈ ਹੈ, ਪਰ ਪਹਿਲੀ ਗੋਲੀ ਉਸ ਨੂੰ ਮੰਨਿਆ ਜਾਂਦਾ ਹੈ ਜਿਹੜੀ ਗੋਲੀ ਉਦੋਂ ਚੱਲ ਪਈ, ਠੀਕ ਹੈ।
ਪਰ ਮੁੱਢ ਉਸਨੇ ਬੰਨਿਆ। ਜੀ।
ਕਿਉਂਕਿ ਉਸ ਤੋਂ ਬਾਅਦ ਰਿਲੇਸ਼ਨਸ ਇੰਨੇ ਡਿਟੀਰੀਓਰੇਟ ਹੋ ਗਏ ਕਿ ਉਹ, ਕਿਉਂਕਿ ਬ੍ਰਿਟਿਸ਼ ਵੀ ਜਿਹੜੇ ਆ ਉਹ ਐਡਮੈਂਟ ਨੇ, ਉਹਨਾਂ ਨੇ ਡਿਸਾਈਡ ਕਰ ਲਿੱਤਾ। ਤੇ ਜਦੋਂ ਅਸੀਂ ਜੇ ਡੀ ਕਨਿੰਗਮ ਦੀ ਬੁੱਕ ਪੜ੍ਹੀ ਹੈ ਨਾ, ਜੇ ਡੀ ਕਨਿੰਗਮ ਨੇ ਹਿਸਟਰੀ ਆਫ ਸਿੱਖਸ ਲਿਖੀ ਹੈ, ਤੇ ਜੇ ਡੀ ਕਨਿੰਗਮ ਦੀ ਜਿਹੜੀ ਬੁੱਕ ਹੈ ਨਾ, ਉਹਦੇ ਵਿੱਚ ਉਹ ਲਿਖਦਾ, ਕਹਿੰਦਾ ਕਿ ਜਿਹੜਾ ਲਾਰਡ ਹਾਰਡਿੰਗ ਹੈ ਨਾ, ਉਸ ਦੀ ਸਭ ਤੋਂ ਵੱਡੀ ਗਲਤੀ ਇਹ ਸੀ ਕਿ ਉਸ ਨੇ ਸਿੱਖਾਂ ਦੀ ਸਸਪੀਸ਼ਨ ਜਿਹੜੀ ਹੈ ਉਸ ਨੂੰ ਦੂਰ ਕਰਨ ਦੇ ਵਿੱਚ ਉਹਨੇ ਕੋਈ ਵੀ
ਕਮੀ ਨਹੀਂ ਛੱਡੀ। ਹੂੰ
ਕਮੀ ਨਹੀਂ ਛੱਡੀ। ਉਹਨੇ ਬਿਲਕੁਲ ਵੀ ਉਹਨਾਂ ਨੂੰ ਦੀ ਸਸਪੀਸ਼ਨ ਨੂੰ ਦੂਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। That means ਕਿ ਵੀ ਸ਼ਾਇਦ ਉਹ ਉਹ ਵੀ ਚਾਹੁੰਦਾ ਸੀ ਕਿ ਲੜਾਈ ਹੋਏ।
ਜੀ।
ਠੀਕ ਹੈ। ਸੋ ਇਹਨਾਂ ਸਰਕਮਸਟੈਂਸਿਸ ਦੇ ਵਿੱਚ ਇੱਕ ਪਾਸੇ ਕਮਾਂਡਰ ਇਨ ਚੀਫ ਆ ਜਾਂਦਾ ਹੈ ਸਰ ਹਿਊਗ ਗਫ, ਜੋ ਕਿ ਖੁਦ ਬਹੁਤ ਵੱਡਾ ਜਰਨੈਲ ਹੈ। ਦੂਜੇ ਪਾਸੇ ਲਾਹੌਰ ਦਰਬਾਰ ਜਿਹੜੀ ਹੈ ਉਹ ਲਾਲ ਸਿੰਘ ਨੂੰ ਵਜ਼ੀਰ ਅਪਾਇੰਟ ਕਰਦੇ ਹੈ ਤੇ ਸਰਦਾਰ ਤੇਜ ਸਿੰਘ ਉਸ ਨੂੰ ਕਮਾਂਡਰ ਇਨ ਚੀਫ ਅਪਾਇੰਟ ਕੀਤਾ ਜਾਂਦਾ ਹੈ। ਇਹ ਸਤਲੁਜ ਦਰਿਆ ਜਦੋਂ ਕ੍ਰਾਸ ਕਰਦੇ ਹੈ ਤਾਂ ਕਿਉਂਕਿ ਜਿਹੜਾ ਲਾਲ ਸਿੰਘ ਤੇ ਤੇਜ ਸਿੰਘ ਹੈ ਨਾ, ਇਹ ਸੀਕ੍ਰੇਟਲੀ ਨਿਕਲਸਨ ਸੀ ਅਸਿਸਟੈਂਟ ਏਜੰਟ ਬ੍ਰਿਟਿਸ਼ ਦਾ, ਉਹਨਾਂ ਦੇ ਨਾਲ ਕੋਰਸਪੋਂਡੈਂਸ ਦੇ ਵਿੱਚ ਸੀ, ਵਾਰਤਾਲਾਪ ਦੇ ਵਿੱਚ ਸੀ, ਔਰ ਉਹ ਪੂਰੀ ਸਿੱਖਾਂ ਦੀ ਜੋ ਵੀ ਸਟ੍ਰੈਟਜੀ ਹੈਗੀ ਹੈ ਉਹ ਲੀਕ ਕਰ ਰਹੇ ਸੀ।
ਵਾਰਤਾਲਾਪ ਦੇ ਵਿੱਚ
ਤੇ ਜਦੋਂ ਉਹ ਸਤਲੁਜ ਦਰਿਆ ਨੂੰ ਕ੍ਰਾਸ ਕਰ ਲੈਂਦਾ ਨਾ, ਤਕਰੀਬਨ ਸੱਠ ਹਜ਼ਾਰ ਦੇ ਕਰੀਬ ਸੋਲਜਰਸ ਦੇ ਨਾਲ ਲਾਲ ਸਿੰਘ ਤੇ ਤੇਜ ਸਿੰਘ ਉਹ ਸਤਲੁਜ ਦਰਿਆ ਨੂੰ ਕ੍ਰਾਸ ਕਰ ਲੈਂਦੇ ਆ। ਤੇ ਉਸ ਟਾਈਮ ਦੇ ਉੱਤੇ ਬ੍ਰਿਟਿਸ਼ ਦੀ ਆਰਮੀ ਜਿਹੜੀ ਹੈ ਉਹ ਜੌਨ ਲਿਟਰਰ ਦੇ ਕੋਲ ਬਹੁਤ ਮਿਨੀਮਮ ਨੰਬਰ ਜਿਹੜਾ ਉਹਨਾਂ ਦੇ ਕੋਲ ਐਗਜ਼ਿਸਟ ਕਰਦਾ, ਕਿਉਂਕਿ ਨਹੀਂ ਗਿਣਤੀ ਸੀਗੀ।
ਵੀ ਐਡੀ ਵੱਡੀ ਗਿਣਤੀ ਨਹੀਂ ਸੀਗੀ ਉਹਨਾਂ ਕੋਲ,
ਜੇ ਸਿੱਖ ਉਸੇ ਟਾਈਮ ਉਹਨਾਂ ਤੇ ਹਮਲਾ ਕਰ ਦਿੰਦੇ, ਹਾਰ ਜਾਂਦੇ,
ਨਾ ਕਰਦੇ। ਤਾਂ ਮਤਲਬ ਕਹੀਏ ਤਾਂ ਸਿੱਖ ਰਾਜ ਦਾ ਅੰਤ ਨਹੀਂ ਹੋਣਾ ਸੀ ਜੇ ਇੱਕ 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 ਐਸੀ ਗੱਲ ਕਰੀਏ ਵੈਸੇ।
ਨਹੀਂ ਹੋਣਾ ਸੀ। ਨਹੀਂ।
ਜੀ। ਤੇ ਡਾਕਟਰ ਸਾਹਿਬ, ਜਿਹੜੀਆਂ ਇਸ ਦੇ ਨਾਲ ਜਦੋਂ ਬ੍ਰਿਟਿਸ਼ ਇਹ ਪਲਾਨ ਹੁੰਦਾ ਜਾਂ ਮੁੱਦਕੀ ਦੀ ਲੜਾਈ ਦਾ ਦਿਨ ਮਿੱਥਿਆ ਜਾਂਦਾ, ਨਾਲ ਦੀ ਨਾਲ ਜੇਕਰ ਅਸੀਂ ਗੱਲ ਕਰੀਏ ਜਦੋਂ ਹਮਲਾ ਹੁੰਦਾ ਤਾਂ ਉਹ ਤੋਂ ਬਾਅਦ ਜਿਹੜੀਆਂ ਵੱਖ-ਵੱਖ ਪੰਜਾਬ ਦੀਆਂ ਰਿਆਸਤਾਂ ਨੇ ਉਹ ਕਿਸ ਵਕਤ ਤੋਂ ਕਿਸ ਤਰ੍ਹਾਂ ਬ੍ਰਿਟਿਸ਼ ਸਰਕਾਰ ਦੇ ਨਾਲ ਸੀ ਜਾਂ ਜਾਂ ਈਸਟ ਇੰਡੀਆ ਕੰਪਨੀ ਦੇ ਨਾਲ ਸੀ ਜਾਂ ਕਿਵੇਂ?
ਜਿਹੜੀਆਂ ਇਹ ਰਿਆਸਤਾਂ ਨੇ ਨਾ, ਜਦੋਂ ਅਠਾਰਾਂ ਸੌ ਨੌਂ ਦੇ ਵਿੱਚ, ਮਈ ਅਠਾਰਾਂ ਸੌ ਨੌਂ ਦੇ ਵਿੱਚ ਲਾਰਡ ਬ੍ਰੌਡਫੁੱਟ ਦੇ ਟਾਈਮ 'ਚ ਉਹ ਬ੍ਰਿਟਿਸ਼ ਏਜੰਟ ਸੀ ਇਸ ਉਸ ਟਾਈਮ ਦੇ ਉੱਤੇ, ਤਾਂ ਇਹ ਜਿੰਨੀਆਂ ਰਿਆਸਤਾਂ ਸੀ ਸਿਸ ਸਤਲੁਜ ਸਟੇਟਸ ਦੀਆਂ, ਇਹ ਸਾਰੀਆਂ ਦੀਆਂ ਸਾਰੀਆਂ ਬ੍ਰਿਟਿਸ਼ ਪ੍ਰੋਟੈਕਸ਼ਨ ਹੇਠ ਚਲੀਆਂ ਗਈਆਂ ਸੀਗੀਆਂ, ਜਿਹਦੇ ਵਿੱਚ ਪਟਿਆਲਾ, ਜੀਂਦ, ਨਾਭਾ, ਕਪੂਰਥਲਾ, ਫਰੀਦਕੋਟ, ਕਲਸੀਆ, ਇਹ ਮੁੱਖ ਤੌਰ ਦੇ ਉੱਤੇ ਜੇ ਅਸੀਂ ਸਿੱਖ ਰਾਜੇ ਜਿਨ੍ਹਾਂ ਦੀ ਅਸੀਂ ਕਹੀਏ, ਇਹ ਰਿਆਸਤਾਂ ਸੀਗੀਆਂ।
ਜਿਨ੍ਹਾਂ ਵਿੱਚ ਜੀਂਦ, ਪਟਿਆਲਾ,
ਸੋ ਹੋਰ ਵੀ ਬਹੁਤ ਸਾਰੀਆਂ ਰਿਆਸਤਾਂ ਸੀਗੀਆਂ, ਪਰ ਉਸ ਉੱਥੋਂ ਦੇ ਰਾਜੇ ਜਿਹੜੇ ਉਹ ਸਿੱਖ ਨਹੀਂ ਸੀਗੇ, ਇਹ ਇਹਨਾਂ ਦੇ ਸਟੇਟਸ ਦੇ ਰਾਜੇ ਜਿਹੜੇ ਉਹ ਸਿੱਖ ਸੀਗੇ ਸਾਰੇ। ਇਹ ਜਦੋਂ ਅਠਾਰਾਂ ਸੌ ਨੌਂ ਦੇ ਵਿੱਚ ਬ੍ਰਿਟਿਸ਼ ਪ੍ਰੋਟੈਕਸ਼ਨ ਹੇਠ ਚਲੀਆਂ ਜਾਂਦੀਆਂ ਤਾਂ ਬ੍ਰਿਟਿਸ਼ ਜਿਹੜੇ ਨਾ ਇਹਨਾਂ ਨੂੰ ਇੱਕ ਸਨਦ ਜਾਰੀ ਕਰਦੇ, ਇੱਕ ਪ੍ਰੋਕਲੇਮੇਸ਼ਨ ਕਰਦੇ ਆ, ਜਿਹਦੇ ਵਿੱਚ ਉਹ ਕਹਿੰਦੇ ਆ ਕਿ ਕਿਉਂਕਿ ਅਸੀਂ ਤੁਹਾਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕਰ ਰਹੇ ਹਾਂ, ਉਸ ਦੇ ਬਦਲੇ ਵਿੱਚ ਤੁਸੀਂ ਜਦੋਂ ਵੀ ਬ੍ਰਿਟਿਸ਼ ਕਿਸੇ ਵੀ ਐਮਰਜੈਂਸੀ ਨੂੰ ਫੇਸ ਕਰਨਗੇ ਤਾਂ ਉਸ ਐਮਰਜੈਂਸੀ ਦੇ ਦੌਰਾਨ ਤੁਸੀਂ ਫਾਈਨੈਂਸ਼ੀਅਲੀ ਤੇ ਮਿਲਟਰੀਲੀ ਬ੍ਰਿਟਿਸ਼ ਦੀ ਹੈਲਪ ਕਰੋਗੇ, ਇਹ ਮੈਂਡੇਟਰੀ ਹੈ ਤੁਹਾਡੇ ਲਈ।
ਮਤਲਬ ਬੈਕਅਪ ਲੈਣ ਵਾਸਤੇ ਉਹਨਾਂ ਦੀ ਜਿਹੜੀ ਹੈ ਸਪੋਰਟ, ਤੇ ਕਹੀਏ ਤਾਂ ਮਤਲਬ ਇਹ ਸਿੱਖ ਰਿਆਸਤਾਂ ਫਿਰ ਉਸ ਵਕਤ ਇਹਨਾਂ ਦੇ ਨਾਲ ਸੀਗੀਆਂ ਜਿਹੜੀਆਂ, ਤੇ ਇੱਕ ਪਾਸੇ ਇਕੱਲਾ maharaja ranjit singh ਜੀ ਦੀ ਰਿਆਸਤ ਸੀ ਜਿਹੜੀ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੋਈ ਇਹ ਬ੍ਰਿਟਿਸ਼ਰਾਂ ਦੇ ਨਾਲ ਮੱਥਾ ਲਾ ਰਹੀ ਸੀ,
ਬਿਲਕੁਲ ਜ਼ਰੂਰੀ ਸੀਗਾ ਇਹਨਾਂ ਦੇ ਲਈ ਜੀ। ਹੁਣ ਉਹ ਉਸ ਟਾਈਮ ਦੇ ਉੱਤੇ ਤੁਸੀਂ ਦੇਖੋ, ਪਟਿਆਲਾ ਦੇ ਵਿੱਚ ਮਹਾਰਾਜਾ ਕਰਮ ਸਿੰਘ ਰਾਜ ਕਰ ਰਹੇ ਸੀਗੇ ਤੇ ਮਹਾਰਾਜਾ ਕਰਮ ਸਿੰਘ ਫਸਟ ਐਂਗਲੋ ਸਿੱਖ ਵਾਰ ਦੇ ਵਿੱਚ ਤਕਰੀਬਨ ਦੋ ਹਜ਼ਾਰ ਇਨਫੈਂਟਰੀ ਤੇ ਦੋ ਹਜ਼ਾਰ ਕਵਲਰੀ ਦੀ ਫੋਰਸ ਜਿਹੜੀ ਹੈ ਉਹ ਬ੍ਰਿਟਿਸ਼ ਨੂੰ ਪ੍ਰੋਵਾਈਡ ਕਰਦੇ ਆ। ਔਰ
ਜਿਹੜੇ ਰਾਜਾ ਕਰਮ ਸਿੰਘ ਨੇ।
ਮਹਾਰਾਜਾ ਕਰਮ ਸਿੰਘ, ਹਾਂਜੀ। ਬਟ ਉਹ ਛੇਤੀ ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਉਹਨਾਂ ਦੀ ਥਾਂ ਤੇ ਅਗਲਾ ਮਹਾਰਾਜਾ ਪਟਿਆਲੇ ਦਾ ਬਣਦਾ ਮਹਾਰਾਜਾ ਨਰਿੰਦਰ ਸਿੰਘ। ਮਹਾਰਾਜਾ ਨਰਿੰਦਰ ਸਿੰਘ ਜਿਹੜਾ ਉਹ ਪੂਰੀ help first Anglo Sikh war ਦੇ ਵਿੱਚ ਬ੍ਰਿਟਿਸ਼ ਨੂੰ ਪ੍ਰੋਵਾਈਡ ਕਰਦੇ ਆ। ਸੋ ਉਹਨਾਂ ਦੀਆਂ ਸਰਵਿਸਿਜ਼ ਤੋਂ ਖੁਸ਼ ਹੋ ਕੇ ਲਾਰਡ ਹਾਰਡਿੰਗ ਖੁਦ ਪਟਿਆਲਾ ਵਿਜ਼ਿਟ ਕਰਦਾ ਹੈ ਫੈਬਰੂਅਰੀ ਅਠਾਰਾਂ ਸੌ ਸੰਤਾਲੀ ਦੇ ਵਿੱਚ। ਆਪ ਆ ਕੇ ਉਹ ਮਹਾਰਾਜੇ ਨੂੰ ਹੱਲਾਸ਼ੇਰੀ ਦੇਣ ਦੇ ਲਈ ਉਹ ਆਂਦੇ ਕਿ ਵੀ ਤੁਸੀਂ ਬਿਲਕੁਲ ਮਹਾਰਾਜੇ ਨੂੰ ਖਿਲਤ ਪ੍ਰੋਵਾਈਡ ਕੀਤੀ ਜਾਂਦੀ ਹੈ।
ਨਾਲੇ ਧੰਨਵਾਦ ਕਰਦਾ। ਹੂੰ
ਮਹਾਰਾਜੇ ਦੀ ਪਰਸਨਲ ਜਿਹੜੀਆਂ ਸੈਲੂਟ ਹੈਗੇ ਆ, ਪੰਦਰਾਂ ਗਨਸ ਹੋ ਜਾਂਦੇ, ਜੋ ਕਿ ਪਹਿਲਾਂ ਗਿਆਰਾਂ ਜਾਂ ਬਾਰਾਂ ਗਨਸ ਸੀਗੀਆਂ, ਹੁਣ ਉਹ ਪੰਦਰਾਂ ਗਨਸ ਉਹਨਾਂ ਦੀ ਪਰਸਨਲ ਸੈਲੂਟ ਹੈ।
ਜੀ,
ਔਰ ਬਹੁਤ ਸਾਰੀਆਂ ਐਸਟੇਟਸ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ। ਜੀਂਦ ਦੇ ਰਾਜੇ ਨੇ ਥੋੜ੍ਹੀ ਜਿਹੀ ਆਨਾਕਾਨੀ ਕੀ ਕਰਦਾ, ਉਹ ਉਸ 'ਤੇ ਇਲਜ਼ਾਮ ਲੱਗਦਾ ਹੈਗਾ ਕਿ ਉਸਨੇ ਬ੍ਰਿਟਿਸ਼ ਦਾ ਸਾਥ ਨਹੀਂ ਦਿੱਤਾ, ਤਾਂ ਉਸ ਤੋਂ ਕਈ ਇਲਾਕੇ ਖੋਹੇ ਜਾਂਦੇ ਆ ਤੇ ਉਹ ਖੋਹਿਆ ਹੋਇਆ ਇਲਾਕਾ ਜਿਹੜਾ ਨਾ ਉਹ ਮਹਾਰਾਜੇ ਪਟਿਆਲਾ ਤੇ ਫਰੀਦਕੋਟ ਦੇ ਮਹਾਰਾਜੇ ਦੇ ਵਿਚਕਾਰ ਡਿਸਟਰੀਬਿਊਟ ਕੀਤਾ ਜਾਂਦਾ ਹੈ ਤੋਹਫੇ ਦੇ ਤੌਰ ਤੇ।
ਤੋਹਫੇ ਦੇ ਤੌਰ ਤੇ ਕਹਿ ਲਈਏ।
ਔਰ ਇੱਕ ਹਰਿਦੁਆਰ ਦੇ ਵਿੱਚ ਘਰ ਸੀਗਾ, ਉਹ ਵੀ ਘਰ ਜਿਹੜਾ ਮਹਾਰਾਜਾ ਨਰਿੰਦਰ ਸਿੰਘ ਨੂੰ ਪ੍ਰੋਵਾਈਡ ਕੀਤਾ ਜਾਂਦਾ ਹੈ ਇਸ ਫਸਟ ਐਂਗਲੋ ਸਿੱਖ ਵਾਰ ਦੇ ਵਿੱਚ ਉਹਦੀਆਂ ਸਰਵਿਸਿਜ਼ ਕਰਕੇ।
ਡਾਕਟਰ ਸਾਹਿਬ, ਇਹਦੀਆਂ ਤਾਂ ਫਿਰ ਬਹੁਤ ਕੜੀਆਂ ਜੁੜੀਆਂ ਹੋਈਆਂ ਨੇ ਆਪਸ ਦੇ ਵਿੱਚ, ਜੇ ਕਹੀਏ ਤੰਦਾਂ ਸਾਰੇ ਪਾਸੇ ਫੈਲੀਆਂ ਹੋਈਆਂ।
ਜੀ
ਤੇ ਇੱਕ ਮੈਨੂੰ ਇਹ ਦੱਸੋ, ਜਦੋਂ ਮੁੱਦਕੀ ਦੀ ਲੜਾਈ ਹੁੰਦੀ ਹੈ, ਮੁੱਦਕੀ ਦੀ ਜਿਹੜੀ ਲੋਕੇਸ਼ਨ ਹੈ ਉੱਥੇ ਫਿਰ ਅਸਲ ਦੇ ਵਿੱਚ ਕਿੰਨੇ ਸਿੰਘ ਆਉਂਦੇ ਆ ਜਾਂ ਅੰਗਰੇਜ਼ਾਂ ਦੇ ਟਰੂਪਸ ਕਿੰਨੇ ਸੀਗੇ, ਜਾਂ ਇੱਧਰੋਂ ਕਿੰਨੇ ਸੀ ਜੋ ਉੱਥੇ ਲੜਾਈ ਹੁੰਦੀ ਹੈ?
ਜੀ, ਮੁੱਦਕੀ ਦੀ ਲੜਾਈ ਦੇ ਵਿੱਚ ਨਾ ਤਕਰੀਬਨ ਜਦੋਂ ਦੇਖੋ ਇੱਥੋਂ ਤਾਂ ਚੱਲਦੇ ਹੈਗੇ ਆ ਸੱਠ ਹਜ਼ਾਰ ਦੇ ਕਰੀਬ ਇਹ ਫੋਰਸਿਸ ਸਿੱਖਾਂ ਦੀਆਂ ਜਾਂਦੀਆਂ ਹੈਗੀਆਂ, ਬਟ ਕਿਉਂਕਿ ਲਾਲ ਸਿੰਘ ਨੇ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਸਾਡੀਆਂ ਇੰਨੀਆਂ ਫੋਰਸਿਸ ਹੈਗੀਆਂ, ਤਾਂ ਬ੍ਰਿਟਿਸ਼ ਜਿਹੜੇ ਆ ਉਹਨਾਂ ਨੇ ਕਿਹਾ ਕਿ ਵੀ ਇਹਨਾਂ ਨੂੰ ਰੋਕੋ, ਠੀਕ ਹੈ, ਹਜੇ ਤੁਸੀਂ ਹਮਲਾ ਨਾ ਕਰੋ ਸਾਡੇ ਤੇ।
ਜਿਹੜੀ ਮੁੱਦਕੀ ਦੀ ਲੜਾਈ ਹੈ, ਉਹ ਏਟੀਨਥ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਲੜੀ ਜਾਂਦੀ ਹੈ। ਥਰਟੀਨਥ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਬ੍ਰਿਟਿਸ਼ ਨੇ ਸਿੱਖਾਂ ਦੇ ਖਿਲਾਫ ਵਾਰ ਜਿਹੜੀ ਉਹ ਡਿਕਲੇਅਰ ਕਰ ਦਿੱਤੀ ਸੀਗੀ, ਠੀਕ ਹੈ। ਬਟ ਲੜਾਈ ਜਿਹੜੀ ਉਹ ਪੰਜ ਦਿਨ ਬਾਅਦ ਮੁੱਦਕੀ ਦੀ ਲੜਾਈ ਹੁੰਦੀ ਹੈ। ਪੰਜ ਦਿਨ ਕਿਉਂ ਲਗਾਏ ਜਾਂਦੇ ਆ? ਕਿਉਂਕਿ ਬ੍ਰਿਟਿਸ਼ ਜਿਹੜੇ ਇੱਧਰੋਂ ਉੱਧਰੋਂ ਆਪਣੇ ਕਿਤੋਂ ਅੰਬਾਲੇ ਤੋਂ, ਲੁਧਿਆਣੇ ਤੋਂ ਆਪਣੀਆਂ ਫੋਰਸਿਸ ਮੰਗਵਾ ਰਹੇ ਆ, ਜਦ ਕਿ ਸਿੱਖ ਫੋਰਸਿਸ ਆਲਰੇਡੀ ਉੱਥੇ ਮੌਜੂਦ ਹੈ, ਠੀਕ ਹੈ।
ਜੀ। ਹੂੰ
ਜਦੋਂ ਇੱਥੇ ਮੁੱਦਕੀ ਦੀ ਲੜਾਈ ਦੇ ਵਿੱਚ ਫੌਜਾਂ ਇਕੱਠੀਆਂ ਹੁੰਦੀਆਂ, ਤਾਂ ਹਿਊਗ ਗਫ ਜਿਹੜਾ ਉਹਦੇ ਕੋਲ ਤਕਰੀਬਨ ਬਾਰਾਂ ਹਜ਼ਾਰ ਸੋਲਜਰਸ ਨੇ, ਅਠਤਾਲੀ ਗਨਸ ਨੇ, ਚਾਰ ਆਰਟਿਲਰੀ ਦੀਆਂ ਫੋਰਸਿਸ ਨੇ, ਯੂਨਿਟਸ ਨੇ। ਉੱਥੇ ਲਾਲ ਸਿੰਘ ਜਿਹੜਾ ਉਹ ਫੋਰਸਿਸ ਲੈ ਕੇ ਜਾਂਦਾ ਪੱਚੀ ਸੌ ਕੈਵਲਰੀ, ਦੋ ਹਜ਼ਾਰ ਇਨਫੈਂਟਰੀ, ਵੀਹ ਕੈਨਨਸ, that's all.
ਹੂੰ
And ਇੰਨੀ
ਪਰ ਬ੍ਰਿਟਿਸ਼ ਸਰਕਾਰ ਉਹ ਜਦੋਂ ਹਮਲਾ ਕਰਦੇ, ਉਹਨਾਂ ਕੋਲ ਤੋਪਾਂ ਨਹੀਂ ਸੀਗੀਆਂ, ਤੋਪਾਂ ਸਿੱਖ
ਇੰਨੇ ਦਿਨ ਉਹਨਾਂ ਨੇ ਤਾਂ ਹੀ ਲਾਏ ਸੀਗੇ ਨਾ, ਕਿਉਂਕਿ ਉਹ ਤੋਪਾਂ ਮੰਗਵਾ ਰਹੇ ਸੀਗੇ।
ਹੂੰ
ਬ੍ਰਿਟਿਸ਼ ਨੇ ਟਾਈਮ ਪੀਰੀਅਡ ਜਿਹੜਾ ਉਹ ਕਿਉਂ ਲਗਾਇਆ? ਤਾਂ ਕਿ ਉਹ ਆਪਣੀਆਂ ਫੋਰਸਿਸ ਇਕੱਠੀਆਂ ਕਰਨ।
ਜੀ।
ਸਿੱਖ ਜਿਹੜੇ ਉਹ ਸੱਠ ਹਜ਼ਾਰ ਦੀ ਫੋਰਸ ਦੇ ਨਾਲ ਉਹ ਰਿਵਰ ਕ੍ਰਾਸ ਕਰ ਰਹੇ ਆ, ਬਟ ਲਾਲ ਸਿੰਘ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਅਲੱਗ-ਅਲੱਗ ਡਿਵੀਜ਼ਨਸ ਦੇ ਵਿੱਚ ਡਿਵਾਈਡ ਹੋ ਜਾਓ। ਕੁਝ ਫੋਰਸਿਸ ਨੂੰ ਆਪਣੇ ਨੂੰ ਭੇਜ ਦਿੰਦਾ ਹੈਗਾ ਕਿ ਸ਼ਾਮ ਸਿੰਘ ਅਟਾਰੀ ਵਾਲਾ ਨੂੰ ਕਹਿੰਦਾ ਕਿ ਤੁਸੀਂ ਹਰੀਕੇ ਜਾ ਕੇ ਦੇਖੋ ਉੱਥੇ ਕੀ ਹੋ ਰਿਹਾ ਹੈਗਾ, ਤੇਜ ਸਿੰਘ ਨੂੰ ਕਹਿੰਦਾ ਤੁਸੀਂ ਉੱਧਰ ਫਿਰੋਜ਼ ਸ਼ਾਹ ਵੱਲ ਚਲੇ ਜਾਓ, ਉੱਧਰ ਚਲੇ ਜਾਓ, ਬਾਕੀ ਦੀ ਫੋਰਸਿਸ ਨੂੰ ਮੈਂ ਇੱਧਰ ਮੁੱਦਕੀ ਲੈ ਕੇ ਜਾਣਾ। ਔਰ ਤੁਸੀਂ ਦੇਖੋਗੇ ਕਿ ਜਿਹੜੇ ਇੱਕ ਗੰਡਾ ਸਿੰਘ ਨਿਹੰਗ ਸੀ, ਜਿਸ ਨੇ ਜਦੋਂ ਆਪਣੇ ਫੋਰਸਿਸ ਦੇ ਨਾਲ ਆ ਰਿਹਾ ਸੀਗਾ ਨਾ, ਤਾਂ ਉਹਨੇ ਇੱਕ ਬ੍ਰਿਟਿਸ਼ ਆਫੀਸਰ ਕੈਪਚਰ ਕਰ ਲਿਆ ਸੀਗਾ ਤੇ ਉਹ ਬ੍ਰਿਟਿਸ਼ ਆਫੀਸਰ ਨੂੰ ਲਾਲ ਸਿੰਘ ਨੂੰ ਹੈਂਡਓਵਰ ਕਰ ਦਿੰਦਾ ਬਈ ਇਸ ਤੋਂ ਅਸੀਂ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਉਹ ਕਢਵਾ ਸਕਦੇ ਹਾਂ, ਠੀਕ ਹੈ।
ਹੂੰ
ਬਟ ਲਾਲ ਸਿੰਘ ਉਸ ਨੂੰ ਪੂਰੀ ਖਾਤਰਦਾਰੀ ਕਰਦਾ ਉਸ ਦੀ, ਤੇ ਬਲਕਿ ਉਸ ਤੋਂ ਇਨਫੋਰਮੇਸ਼ਨ ਕੁਛ ਨਹੀਂ ਕਢਵਾਉਂਦਾ, ਜਿੰਨੀ ਸੈਂਸਿਟਿਵ ਇਨਫੋਰਮੇਸ਼ਨ ਸਿੱਖਾਂ ਦੀ ਸੀ ਉਹ ਸਾਰੀ ਦੀ ਸਾਰੀ ਉਸ ਨੂੰ ਦੱਸ ਦਿੰਦਾ ਤੇ ਸਵੇਰੇ ਹੀ ਉਸ ਦਾ ਰਵਾਨਾ ਕਰ ਦਿੰਦਾ, ਕਿਸੇ ਨੂੰ ਨਹੀਂ ਪਤਾ ਉਹ ਬੰਦਾ ਕਿੱਥੇ ਗਿਆ।
ਮਤਲਬ ਇਹ ਵੀ ਇਤਿਹਾਸ ਦੇ ਵਿੱਚ ਹੈ।
ਇਹ ਇਹ ਵੀ ਸਾਡੇ ਕੋਲ ਇਹ ਇਨਸੀਡੈਂਟ ਵੀ ਦਰਜ ਹੈਗਾ।
ਮਤਲਬ ਜਿੰਨੀ ਜਾਣਕਾਰੀ ਉਸ ਕੋਲ ਹੈਗੀ ਸੀ, ਉਸ ਨੂੰ ਅਗਾਂਹ ਜਾ ਕੇ ਉਹਨੇ ਫਿਰ ਬ੍ਰਿਟਿਸ਼ ਤੱਕ ਤਾਂ
ਬ੍ਰਿਟਿਸ਼ ਤੱਕ ਸਾਰੀ ਉਹਨਾਂ ਦੀ ਜੋ ਸਿੱਖਾਂ ਦੀ ਮਿਲਟਰੀ ਸਟ੍ਰੈਟਜੀ ਹੈਗੀ ਹੈ ਉਸ ਨੇ ਉਹ ਰਿਵੀਲ ਕਰ ਦਿੱਤੀ।
ਹੂੰ
ਜਦੋਂ ਮੁੱਦਕੀ ਦੀ ਲੜਾਈ ਹੁੰਦੀ ਹੈ, ਇਸ ਲੜਾਈ ਦੇ ਵਿੱਚ ਸਿੱਖ ਜਿਹੜੇ ਆ ਉਹ ਬਹਾਦਰੀ ਦੇ ਨਾਲ ਲੜਦੇ ਆ, ਬਟ ਲਾਲ ਸਿੰਘ ਜਿਹੜਾ ਉਹ ਪਤਾ ਨਹੀਂ ਕਿਉਂ ਆਪਣੀ ਫੋਰਸਿਸ ਨੂੰ, ਕੁਝ ਫੋਰਸਿਸ ਨੂੰ ਨਾਲ ਲੈ ਕੇ ਮੈਦਾਨ ਜੰਗ ਛੱਡ ਕੇ ਚਲਾ ਜਾਂਦਾ ਹੈ।
ਮਤਲਬ ਡੋਗਰੇ ਤੇ ਮੁਸਲਮਾਨ ਇਹ ਇਸ ਦੀ ਫੌਜ ਦਾ ਹਿੱਸਾ ਸੀਗੇ ਜੀ?
ਇਸ ਦੀ ਫੌਜ ਦਾ ਹਿੱਸਾ ਸੀ। ਖਾਲਸਾ ਆਰਮੀ ਜਿਹੜੀ ਹੈ ਨਾ, ਉਹਦਾ ਨਾਮ ਚਾਹੇ ਖਾਲਸਾ ਆਰਮੀ ਹੈ, ranjit singh ਦੇ ਟਾਈਮ ਦੇ ਵਿੱਚ ranjit singh ਨੇ ਨਾ ਆਪਣੀ ਆਰਮੀ ਨੂੰ ਮਾਡਰਨਾਈਜ਼ ਕਰ ਦਿੱਤਾ ਸੀਗਾ, ਵੈਸਟਰਨ ਲਾਈਨਸ ਦੇ ਉੱਤੇ ਲਿਆਂਦਾ ਸੀਗਾ।
ਜੀ, ਜੀ।
ਤੇ ਉਸ ਦੀ ਆਰਮੀ ਜਿਹੜੀ ਹੈ ਉਹ ਦੋ ਪਾਰਟਸ ਦੇ ਵਿੱਚ ਡਿਵਾਈਡਡ ਹੈ। ਇੱਕ ਰੈਗੂਲਰ ਆਰਮੀ ਹੈ ਜਿਹਨੂੰ ਫੌਜ ਆਇਨ ਕਹਿੰਦੇ ਆ, ਇੱਕ ਇਰੈਗੂਲਰ ਆਰਮੀ ਹੈ ਜਿਹੜੀ ਫੌਜ ਬੇਕਵਾਇਦ ਹੈ। ਰੈਗੂਲਰ ਆਰਮੀ ਤਾਂ ਜਿਹੜੀ ਵੈਲ ਡਿਸਿਪਲਿਨਡ, ਵੈਲ ਟ੍ਰੇਨਡ ਹੈ। ਇਰੈਗੂਲਰ ਆਰਮੀ ਜਿਹੜੀ ਹੈ ਨਾ, ਇਹ ਉਹ ਆਰਮੀ ਹੈ ਜਿਹਦੇ ਵਿੱਚ ਕਹਿ ਲਓ ਪੁਰਾਣੇ ਮਿਸਲਦਾਰ, ਜਿਹੜੇ ਅਕਾਲੀ ਹੈ ਤੇ ਜਗੀਰਦਾਰ, ਇਹ ਸਾਰੇ ਫੋਰਸਿਸ ਜਿਹੜੀਆਂ ਉਹਦੇ ਵਿੱਚ ਹੈਗੀਆਂ। ਸੋ ਇਹ ਫੋਰਸਿਸ ਜਿਹੜੀਆਂ ਉਹ ਆਪਣੀ ਮਰਜ਼ੀ ਦੇ ਨਾਲ ਲੜਾਈ ਲੜਦੀਆਂ, ਇੰਨੀਆਂ ਜ਼ਿਆਦਾ ਉਹ ਡਿਸਿਪਲਨਡ ਨਹੀਂ ਹੈਗੀਆਂ ਕਿਉਂਕਿ ਉਹਨਾਂ ਨੂੰ ਰੈਗੂਲਰ ਟ੍ਰੇਨਿੰਗ ਨਹੀਂ ਮਿਲਦੀ। ਰੈਗੂਲਰ ਟ੍ਰੇਨਿੰਗ ਜਿਹੜੀ ਮਿਲਦੀ ਹੈ ਉਹ ਫੌਜ ਆਇਨ ਨੂੰ ਮਿਲਦੀ ਹੈਗੀ।
ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਸੀਗੇ ਜਿਹੜੇ ਲਾਲ ਸਿੰਘ ਸੀਗੇ ਜਦੋਂ ਜੰਗ ਦੇ ਵਿੱਚ ਅਗਵਾਈ ਕਰਦੇ ਆ ਤੇ ਉਹ ਆਪਦੀਆਂ ਫੌਜਾਂ ਨੂੰ ਵਿੱਚੇ ਚੱਲਦੇ ਜੰਗ ਦੇ ਵਿੱਚ ਮੈਦਾਨੇ ਵਿੱਚ ਛੱਡ ਕੇ ਭੱਜ ਜਾਂਦੀਆਂ। ਜੀ।
ਜੀ ਬਿਲਕੁਲ, ਔਰ ਉਹਨਾਂ ਦੇ ਭੱਜਣ ਕਰਕੇ ਹੀ ਸਿੱਖ ਜਿਹੜੇ ਆ ਉਹ ਮੁੱਦਕੀ ਦੀ ਲੜਾਈ ਦੇ ਵਿੱਚ ਹਾਰ ਜਾਂਦੇ ਆ। ਇਨਫੈਕਟ ਬ੍ਰਿਟਿਸ਼ ਖੁਦ ਡਿਕਲੇਅਰ ਕਰ ਦਿੰਦੇ ਆ ਕਿ ਵੀ ਅਸੀਂ ਇਹ ਲੜਾਈ ਜਿੱਤ ਲਈ ਹੈ। ਇਸ ਲੜਾਈ ਦੇ ਵਿੱਚ ਸਾਡੇ ਕੋਲ ਐਗਜ਼ੈਕਟ ਜੋ ਕੈਜੁਅਲਟੀਜ਼ ਆਉਂਦੀਆਂ ਹੈਗੀਆਂ ਉਹਨਾਂ ਦਾ ਨੰਬਰ ਐਗਜ਼ੈਕਟਲੀ ਤਾਂ ਸਾਨੂੰ ਨਹੀਂ ਪਤਾ, ਬਟ ਟੋਟਲ ਤਕਰੀਬਨ ਸਵਾ ਦੋ ਸੌ ਦੇ ਕਰੀਬ ਲੋਕ ਜਿਹੜੇ ਆ ਇਸ ਲੜਾਈ ਦੇ ਵਿੱਚ ਮਾਰੇ ਜਾਂਦੇ ਹੈਗੇ ਆ। ਫਸਟ ਐਂਗਲੋ ਸਿੱਖ ਵਾਰ ਦੇ ਵਿੱਚ ਜਿੱਥੇ ਇੱਕ ਪਾਸੇ ਖਾਲਸਾ ਸੈਨਾ ਲੜ ਰਹੀ ਹੈ, ਉੱਥੇ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਕੁਝ ਰਿਆਸਤਾਂ ਨੇ ਸਿੱਧ ਸਤਲੁਜ ਦੇ ਵਿੱਚ ਜਿਨ੍ਹਾਂ ਦੇ ਰਾਜੇ ਸਿੱਖ ਨੇ, ਉਹਨਾਂ ਦਾ ਵੀ ਬੜਾ ਕਰੂਸ਼ੀਅਲ ਰੋਲ ਹੈਗਾ। ਜਿਵੇਂ ਪਟਿਆਲੇ ਦੇ ਰਾਜੇ ਬਾਰੇ ਮੈਂ ਆਲਰੇਡੀ ਤੁਹਾਨੂੰ ਦੱਸਿਆ। ਨਾਭਾ ਸਟੇਟ ਦਾ ਜਿਹੜਾ ਰਾਜਾ ਇਸ ਟਾਈਮ ਦੇ ਉੱਤੇ ਰਾਜਾ ਦਵਿੰਦਰ ਸਿੰਘ ਸੀਗਾ।
ਜੀ।
ਦਵਿੰਦਰ ਸਿੰਘ ਦੇ ਉੱਤੇ ਇਹ ਐਕਸਪੈਕਟਿਡ ਸੀਗਾ ਕਿ ਉਹ ਵੀ ਕਿਉਂਕਿ ਬ੍ਰਿਟਿਸ਼ ਦੇ ਪ੍ਰੋਟੈਕਸ਼ਨ ਹੇਠ ਹੈ, ਇਸ ਲਈ ਉਹ ਬ੍ਰਿਟਿਸ਼ ਦੀ ਹੈਲਪ ਜਿਹੜੀ ਹੈ ਉਹ ਫਸਟ ਐਂਗਲੋ ਸਿੱਖ ਵਾਰ ਦੇ ਵਿੱਚ ਕਰੇਗਾ। ਬਟ ਉਸ ਦੀਆਂ ਐਕਟੀਵਿਟੀਜ਼ ਜਿਹੜੀਆਂ ਨੇ ਉਹ ਬ੍ਰਿਟਿਸ਼ ਸਸਪੀਸ਼ੀਅਸ ਫਾਊਂਡ ਕਰਦੇ ਆ ਤੇ ਜਿਹੜਾ ਮੇਜਰ ਬ੍ਰੌਡਫੁੱਟ ਹੈ ਉਹ ਸਪੈਸ਼ਲੀ ਦਵਿੰਦਰ ਸਿੰਘ ਨੂੰ ਇੰਸਟਰਕਸ਼ਨ ਦਿੰਦਾ ਹੈ ਕਿ ਵੀ ਮੈਨੂੰ ਆ ਕੇ ਮਿਲ ਕੇ ਜਾ, ਤੇਰੀਆਂ ਐਕਟੀਵਿਟੀਜ਼ ਜਿਹੜੀਆਂ ਨੇ ਉਹ ਐਂਟੀ ਬ੍ਰਿਟਿਸ਼ ਹੈ। ਠੀਕ ਹੈ, ਸੋ ਉਹ ਮਿਲਣ ਜਾਂਦਾ, ਬਟ ਉਦੋਂ ਪਹਿਲਾਂ ਹੀ ਫਿਰੋਜ਼ ਸ਼ਾਹ ਦੀ ਲੜਾਈ ਹੋ ਜਾਂਦੀ ਹੈ ਜਿਹਦੇ ਵਿੱਚ ਬ੍ਰੌਡਫੁੱਟ ਜਿਹੜਾ ਉਹ ਮਾਰਿਆ ਜਾਂਦਾ।
ਜੋ ਰਾਜਾ ਦਵਿੰਦਰ ਸਿੰਘ ਹੈ, ਉਸ ਦੇ ਉੱਤੇ ਇੱਕ ਇਨਕੁਆਇਰੀ ਬਿਠਾਈ ਜਾਂਦੀ ਹੈ ਹੈਨਰੀ ਲਾਰੈਂਸ ਦੇ ਅਧੀਨ, ਜੋ ਜੋ ਕਿ ਇਹ ਦੇਖਣਾ ਚਾਹੁੰਦੇ ਹੈ ਕਿ ਫਸਟ ਐਂਗਲੋ ਸਿੱਖ ਵਾਰ ਦੇ ਵਿੱਚ ਜਿਹੜਾ ਦਵਿੰਦਰ ਸਿੰਘ ਹੈ ਉਸ ਦਾ ਕੀ ਰੋਲ ਹੈਗਾ। ਹੁਣ ਉਹ ਇੱਕ ਉਸ ਦੇ ਉੱਤੇ ਇਲਜ਼ਾਮ ਲਾਉਂਦੇ ਹੈ ਕਿ ਜੀ ਇਸ ਦਾ ਨਾਭਾ ਰਿਆਸਤ ਦਾ ਇੱਕ ਬੰਦਾ ਹੈਗਾ ਹੈ ਜਨਰਲ ਗੰਡਾ ਸਿੰਘ, ਜੋ ਕਿ ਮੇਜਰ ਬ੍ਰੌਡਫੁੱਟ ਦੀ ਆਰਮੀ ਦੇ ਵਿੱਚ ਸੀਗਾ, ਬਟ ਉਸ ਨੇ ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਹੈ ਜਨਰਲ ਨੂੰ ਪ੍ਰੋਵਾਈਡ ਨਹੀਂ ਕੀਤੀ। ਇਸੇ ਤਰ੍ਹਾਂ ਇਹਨਾਂ ਦੇ ਰਿਆਸਤ ਦਾ ਇੱਕ ਬੰਦਾ ਸੀਗਾ ਰਾਮ ਸਿੰਘ, ਜੋ ਕਿ ਲਾਹੌਰ ਦਰਬਾਰ ਦੇ ਵਿੱਚ ਉਹਨਾਂ ਦੀ ਸੇਵਾਵਾਂ ਨਿਭਾ ਰਿਹਾ ਸੀਗਾ, ਬਟ ਮੁੱਦਕੀ ਦੀ ਲੜਾਈ ਤੋਂ ਪਹਿਲਾਂ ਉਹ ਨਾਭਾ ਵਿਜ਼ਿਟ ਕਰਦਾ ਹੈ ਨਾਭਾ ਵਿਜ਼ਿਟ ਕਰਦਾ ਪਰ ਉਹ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈ, ਕੋਈ ਵੀ ਇੰਟੈਲੀਜੈਂਸ ਜਿਹੜੀ ਹੈ, ਉਹ ਪ੍ਰੋਵਾਈਡ ਨਹੀਂ ਕਰਦਾ। ਸੋ ਉਹਨਾਂ ਨੂੰ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਦਵਿੰਦਰ ਸਿੰਘ ਹੈ ਨਾ, ਉਹ ਚੋਰੀ ਛਿਪੇ ਖਾਲਸਾ ਆਰਮੀ ਨੂੰ, ਲਾਹੌਰ ਦਰਬਾਰ ਨੂੰ ਸਪੋਰਟ ਕਰਦਾ। ਹਾਲਾਂਕਿ ਸਾਡੇ ਕੋਲ ਕੋਈ ਪੱਕਾ ਪ੍ਰੂਫ ਨਹੀਂ ਮਿਲਦਾ ਇਸ ਗੱਲ ਦਾ ਕਿ ਵੀ ਉਸ ਨੇ ਲਾਹੌਰ ਦਰਬਾਰ ਨੂੰ ਸਪੋਰਟ ਕੀਤਾ ਸੀ ਜਾਂ ਬ੍ਰਿਟਿਸ਼ ਦੇ ਉਹ ਅਗੇਂਸਟ ਖੜਾ ਹੋਇਆ ਸੀ। ਬਟ ਹੈਨਰੀ ਲਾਰੈਂਸ ਦੇ ਅੰਡਰ ਜਿਹੜੀ ਕਮੇਟੀ ਬਿਠਾਈ ਗਈ, ਉਸ ਨੇ ਦਵਿੰਦਰ ਸਿੰਘ ਨੂੰ ਰਿਸਪੌਂਸਿਬਲ ਮੰਨ ਕੇ ਉਸ ਨੂੰ ਡਿਪੋਜ਼ ਕਰ ਦਿੱਤਾ ਤੇ ਉਸ ਨੂੰ ਮਥੁਰਾ ਭੇਜ ਦਿੱਤਾ। ਫਿਰ ਮਥੁਰਾ ਤੋਂ ਉਹ ਲਾਹੌਰ ਭੇਜ ਦਿੱਤਾ ਗਿਆ ਔਰ ਭਰਪੂਰ ਸਿੰਘ ਨੂੰ ਨਾਭੇ ਦਾ ਅਗਲਾ ਰਾਜਾ ਅਪੁਆਇੰਟ ਕਰ ਦਿੱਤਾ। ਅਗਲੀ ਜਿਹੜੀ ਰਿਆਸਤ ਬੜੀ ਇੰਪੋਰਟੈਂਟ ਹੈ, ਜੀਂਦ ਰਿਆਸਤ। ਜੀਂਦ ਇਸ ਲਈ ਇੰਪੋਰਟੈਂਟ ਹੈ ਕਿਉਂਕਿ ਜੀਂਦ ਜਿਹੜੀ ਹੈ ਉਹ maharaja ranjit singh ਦੀ ਨਾਨਕੇ ਹੈ।
ਜੀ।
ਹੈ ਨਾ? maharaja ranjit singh ਦੀ ਮਦਰ ਰਾਜ ਕੌਰ ਜਿਹੜੀ ਹੈ ਉਹ ਜੀਂਦ ਰਿਆਸਤ ਦੀ ਹੈ।
ਜੀ।
ਬਟ ਜੀਂਦ ਰਿਆਸਤ ਜਿਹੜੀ ਹੈ ਉਹ ਇਸ ਲੜਾਈ ਦੇ ਵਿੱਚ ਮਹਾਰਾਜੇ ਦੇ ਅਗੇਂਸਟ ਖੜੀ ਹੈ, ਜਾਂ ਕਹਿ ਲਓ ਲਾਹੌਰ ਦਰਬਾਰ ਦੇ ਅਗੇਂਸਟ ਖੜੀ ਹੈ। ਜੀਂਦ ਰਿਆਸਤ ਦਾ ਸਰਦਾਰ ਸਰੂਪ ਸਿੰਘ ਇਸ ਟਾਈਮ ਦੇ ਉੱਤੇ ਰਾਜਾ ਸੀ ਤੇ ਉਸ ਨੇ ਪੂਰੀਆਂ ਸਰਵਿਸਿਜ਼ ਜਿਹੜੀਆਂ ਨੇ ਬ੍ਰਿਟਿਸ਼ ਨੂੰ ਪ੍ਰੋਵਾਈਡ ਕੀਤੀਆਂ ਫਸਟ ਐਂਗਲੋ ਸਿੱਖ ਵਾਰ ਦੇ ਵਿੱਚ। ਐਜ਼ ਅ ਰਿਜ਼ਲਟ ਉਸ ਨੂੰ ਬਹੁਤ ਸਾਰੀਆਂ ਐਸਟੇਟਸ ਜਿਹੜੀਆਂ ਨੇ ਉਹ ਪ੍ਰੋਵਾਈਡ ਕੀਤੀਆਂ ਗਈਆਂ। ਨੈਕਸਟ ਜਿਹੜੀ ਰਿਆਸਤ ਆਂਦੀ ਹੈ ਉਹ ਹੈ ਕਪੂਰਥਲਾ। ਕਪੂਰਥਲਾ ਸਟੇਟ ਨਾ ਬੜੀ ਇੰਪੋਰਟੈਂਟ ਹੈ ਕਿਉਂਕਿ ਇਹਦੇ ਇਹਦੇ ਜਿਹੜੇ ਏਰੀਆਸ ਨੇ ਉਹ ਸਤਲੁਜ ਵਿੱਚ ਵੀ ਹੈ ਤੇ ਟਰਾਂਸ ਸਤਲੁਜ ਵਿੱਚ ਵੀ ਹੈ, ਠੀਕ ਹੈ।
ਸਰਦਾਰ ਨਿਹਾਲ ਸਿੰਘ ਕਪੂਰਥਲੇ ਦਾ ਇਸ ਟਾਈਮ ਦੇ ਉੱਤੇ ਰਾਜਾ ਸੀਗਾ ਤੇ ਸਰਦਾਰ ਨਿਹਾਲ ਸਿੰਘ ਦੇ ਬਾਰੇ ਵਿੱਚ ਇਹ ਮੰਨਿਆ ਜਾਂਦਾ ਸੀ ਕਿ ਇਹ ਖਾਲਸਾ ਆਰਮੀ ਨੂੰ ਸਪੋਰਟ ਕਰ ਰਿਹਾ, ਬ੍ਰਿਟਿਸ਼ ਨੂੰ ਸਪੋਰਟ ਨਹੀਂ ਕਰ ਰਿਹਾ।
ਜੀ।
ਇਨਫੈਕਟ ਨਿਹਾਲ ਸਿੰਘ ਨੇ ਆਪਣੀਆਂ ਆਪਣੀਆਂ ਸੈਨਾਵਾਂ ਭੇਜੀਆਂ ਸੀ, ਹੈਦਰ ਅਲੀ, ਜਨਰਲ ਹੈਦਰ ਅਲੀ ਸੀ, ਉਸ ਦੇ ਅੰਡਰ ਸੇਵਾ ਆਪਣੀ ਫੋਰਸਿਸ ਭੇਜਿਆ ਸੀ, ਜੋ ਕਿ ਲੜੀ ਸੀ ਬੱਦੋਵਾਲ ਤੇ ਅਲੀਵਾਲ ਦੀ ਲੜਾਈਆਂ ਦੇ ਵਿੱਚ। ਇਹਨਾਂ ਲੜਾਈਆਂ ਦੇ ਵਿੱਚ ਬ੍ਰਿਟਿਸ਼ ਦਾ ਇਹ ਮੰਨਣਾ ਸੀ ਕਿ ਚਾਹੇ ਫੋਰਸਿਸ ਭੇਜ ਦਿੱਤੀਆਂ, ਪਰ ਉਹ ਐਂਟੀ ਬ੍ਰਿਟਿਸ਼ ਸੀ, ਉਹਨਾਂ ਨੇ ਸਾਡੀ ਸਪੋਰਟ ਨਹੀਂ ਕੀਤੀ ਹੈਗੀ। ਐਜ਼ ਅ ਰਿਜ਼ਲਟ ਜਿਹੜਾ ਨਿਹਾਲ ਸਿੰਘ ਸੀਗਾ, ਉਸ ਤੋਂ ਬਹੁਤ ਸਾਰੀਆਂ ਉਹਦੀਆਂ ਸਿਸ ਸਤਲੁਜ ਸਟੇਟਸ ਜਿਹੜੀਆਂ ਸੀਗੀਆਂ, ਉਹ ਖੋਹ ਲਿੱਤੀਆਂ ਗਈਆਂ ਸੀਗੀਆਂ, ਬਟ ਉਹਨੂੰ ਉਹਨੂੰ ਜਲੰਧਰ ਦੁਆਬ ਦਾ ਇਲਾਕਾ ਜਿਹੜਾ ਉਹ ਪ੍ਰੋਵਾਈਡ ਕਰ ਦਿੱਤਾ ਗਿਆ ਸੀ। ਅਗਲਾ ਜਿਹੜੀ ਫਰੀਦਕੋਟ ਦੀ ਰਿਆਸਤ ਆਉਂਦੀ ਹੈ, ਬੜੀ ਇੰਪੋਰਟੈਂਟ ਰਿਆਸਤ ਸੀਗੀ। ਪਹਾੜ ਸਿੰਘ ਇੱਥੋਂ ਦਾ ਇਸ ਟਾਈਮ ਦੇ ਉੱਤੇ ਸ਼ਾਸਕ ਸੀਗਾ। ਉਸ ਨੇ ਬ੍ਰਿਟਿਸ਼ ਨੂੰ ਬਹੁਤ ਸਾਰੀਆਂ ਸਰਵਿਸਿਜ਼ ਪ੍ਰੋਵਾਈਡ ਕੀਤੀਆਂ, ਹੈ ਨਾ, with men, money and material. ਸਾਰਾ ਕੁਝ ਉਹਨੇ ਫਸਟ ਐਂਗਲੋ ਸਿੱਖ ਵਾਰ ਦੇ ਵਿੱਚ ਪ੍ਰੋਵਾਈਡ ਕੀਤਾ ਔਰ ਬ੍ਰਿਟਿਸ਼ ਨੇ ਵੀ ਦਿਲ ਖੋਲ ਕੇ ਉਸ ਨੂੰ ਇਨਾਮ ਦਿੱਤਾ। ਪਹਾੜ ਸਿੰਘ ਨੂੰ ਰਾਜੇ ਦਾ ਟਾਈਟਲ ਦਿੱਤਾ ਗਿਆ, ਕਿਉਂਕਿ ਉਸਨੇ ਫਸਟ ਐਂਗਲੋ ਸਿੱਖ ਵਾਰ ਦੇ ਵਿੱਚ ਬ੍ਰਿਟਿਸ਼ ਦੀ ਸਪੋਰਟ ਕੀਤੀ ਸੀ। ਉਸ ਨੂੰ ਰਾਜੇ ਦਾ ਟਾਈਟਲ ਉਦੋਂ ਮਿਲਿਆ। ਦੂਸਰੇ ਨੰਬਰ ਦੇ ਉੱਤੇ ਪਹਾੜ ਸਿੰਘ ਨੂੰ ਜਿਹੜੀਆਂ ਕੁਝ ਇਲਾਕੇ ਨਾਭਾ ਤੋਂ ਖੋਏ ਗਏ ਸੀਗੇ, ਉਹ ਇਲਾਕੇ ਵੀ ਪਹਾੜ ਸਿੰਘ ਨੂੰ ਦਿੱਤੇ ਗਏ। ਕੋਟਕਪੂਰੇ ਦਾ ਇਲਾਕਾ, ਕੋਟਕਪੂਰਾ ਜਿਹੜਾ ਹੈ, ਉਸ ਫਸਟ ਐਂਗਲੋ ਸਿੱਖ ਵਾਰ ਤੋਂ ਬਾਅਦ ਫਰੀਦਕੋਟ ਦੇ ਅੰਡਰ ਆਇਆ। ਉਹਦੀਆਂ
ਡਾਕਟਰ ਸਾਹਿਬ ਡਾਕਟਰ ਸਾਹਿਬ ਜਿਹੜੀਆਂ ਰਿਆਸਤਾਂ ਨੇ, ਆਖਰਕਾਰ ਕੀ ਐਡਾ ਰਿਹਾ, ਇੱਕ ਪਾਸੇ maharaja ranjit singh ਜੀ ਦੀ ਰਿਆਸਤ, ਇਹਨਾਂ ਦਾ ਬ੍ਰਿਟਿਸ਼ ਵੱਲ ਇੰਨਾ ਝੁਕਣਾ ਇੱਕ ਕਿ ਇਹ ਸਿਰਫ ਵਪਾਰ ਦੇਖਦੇ ਆ ਜਾਂ ਮਤਲਬ ਵੀ
ਕਿ ਨਹੀਂ, ਇਹ ਬ੍ਰਿਟ maharaja ranjit singh ਦੇ ਟਾਈਮ ਦੇ ਵਿੱਚ ਹੀ ਨਾ, ਕਿਉਂਕਿ ਉਹਨਾਂ ਨੇ ਸਿਸ ਸਤਲੁਜ ਕੰਪੇਨਸ ਸ਼ੁਰੂ ਕਰ ਦਿੱਤੀਆਂ ਸੀਗੀਆਂ ਅਠਾਰਾਂ ਸੌ ਛੇ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਜ਼ੀਰਾ, ਕੋਟਕਪੂਰਾ, ਫਰੀਦਕੋਟ, ਵਧਨੀ, ਇਹ ਸਾਰੀਆਂ ਇਲਾਕੇ ਜਿਹੜੇ ਆ, ਉਹਨਾਂ ਦੇ ਉੱਤੇ ਉਹਨਾਂ ਨੇ ਆਪਣੀਆਂ ਨਜ਼ਰਾਨੇ ਵਗੈਰਾ ਜਿਹੜੇ ਉਹ ਲੈਣੇ ਸ਼ੁਰੂ ਕਰ ਦਿੱਤੇ ਸੀਗੇ। ਆਲਦੋ ਉਹਨੇ ਫਾਰਮਲੀ ਆਪਣੇ ਅੰਦਰ ਨਹੀਂ ਕੀਤੀਆਂ ਸੀਗੀਆਂ, ਕਿਉਂਕਿ ਉਹ ਹਜੇ ਉਹ ਦੇਖ ਰਹੇ ਸੀਗੇ ਕਿ ਵੀ ਮੈਂ ਕਿਵੇਂ ਦੀ ਪਾਲਿਸੀ ਇਹਨਾਂ ਦੇ ਲਈ ਅਡਾਪਟ ਕਰਨੀ ਹੈ। But in the meantime British the interest ਉਹਨਾਂ ਦੇ ਵਿੱਚ ਚਲਾ ਗਿਆ ਸੀਗਾ, ਹੈ ਨਾ? ਔਰ ਇਹ ਰਿਆਸਤਾਂ ਜਿਹੜੀਆਂ ਸੀਗੀਆਂ, ਉਸ ਟਾਈਮ ਪੀਰੀਅਡ 'ਚ ਉਹਨਾਂ ਨੇ ਰਿਅਲਾਈਜ਼ ਕਰ ਲਿੱਤਾ ਸੀ ਕਿ ਅਸੀਂ ਦੋ ਇੰਪੀਰੀਅਲ ਪਾਵਰਸ ਦੇ ਵਿੱਚ ਆ, ਇੱਕ ਪਾਸੇ ranjit singh ਹੈ, ਇੱਕ ਪਾਸੇ ਬ੍ਰਿਟਿਸ਼ ਹੈ, ਠੀਕ ਹੈ।
ਇੱਕ ਪਾਸੇ ਜੀ।
ਤੇ ਉਹ ਕਹਿੰਦੇ ਕਿ ਬੜੀ ਇੰਟਰਸਟਿੰਗ ਸਟੋਰੀ ਹੈ ਇਸ ਦੇ ਬਾਰੇ 'ਚ। ਕਹਿੰਦੇ ਜਦੋਂ ਇਸ ਜਿੰਨੇ ਵੀ ਸਰਦਾਰ ਇਕੱਠੇ ਹੋਏ ਸੀਗੇ ਤੇ ਉਹ ਸੋਚ ਰਹੇ ਸੀ ਕਿ ਅਸੀਂ ਕੀ ਕਰੀਏ, ਕਿ ਅਸੀਂ ਤਾਂ ਹੁਣ ਵਿੱਚ ਵਿਚਾਲੇ ਫਸ ਗਏ ਹਾਂ, ਇੱਕ ਪਾਸੇ ranjit singh ਹੈ ਤੇ ਇੱਕ ਪਾਸੇ ਬ੍ਰਿਟਿਸ਼ ਹੈਗੇ। ਤੇ ਫਿਰ ਉਹ ਕੰਪੇਅਰ ਕਰਦੇ ਆ, ਕਹਿੰਦੇ ਕਿ ਜੀ ਦੋਨੋਂ ਹੀ ਇੰਪੀਰੀਅਲ ਪਾਵਰ ਹੈ, ਤੇ ਦੋਨਾਂ ਨੂੰ ਨਾ ਫਿਰ ਉਹ ਬਿਮਾਰੀ ਦਾ ਨਾਮ ਦੇ ਦਿੰਦੇ ਆ। ਕਹਿੰਦੇ ਇੱਕ ਹੈਗਾ ਟੀਬੀ ਤੇ ਇੱਕ ਹੈਗਾ ਕੋਲਰਾ।
ਜੀ।
ਟੀਬੀ ਹੈਗੀ ਹੈ ਬ੍ਰਿਟਿਸ਼, ਕੋਲਰਾ ਹੈ ranjit singh. ਟੀਬੀ ਨਾਲ ਵੀ ਬੰਦੇ ਨੇ ਮਰਨਾ, ਕੋਲਰੇ ਨਾਲ ਵੀ ਮਰਨਾ। ਟੀਬੀ ਬੰਦੇ ਨੂੰ ਹੌਲੀ ਹੌਲੀ ਮਾਰੂ, ਕੋਲਰਾ ਇੱਕਦਮ ਮਾਰ ਦੂ। ਸੋ
ਜਿਹੜੇ maharaja ranjit singh ਉਹ ਇੱਕਦਮ ਇਹਨਾਂ ਨੂੰ ਰਿਆਸਤ, ਇਹਨਾਂ ਨੇ ਆਪਦੀਆਂ ਰਿਆਸਤਾਂ ਬਚਾਉਣ ਵਾਸਤੇ, ਤੇ ਪਰ ਲੱਗਦਾ ਰਿਆਸਤਾਂ ਤਾਂ ਹੁਣ ਵੀ ਪੂਰੀ ਤਰੀਕੇ ਨਾਲ ਖਤਮ ਹੋ ਗਈਆਂ ਇਹਨਾਂ ਦੀਆਂ ਦੇਖਿਆ ਜਾਵੇ, ਪਰ maharaja ranjit singh ਦੀ ਰਿਆਸਤ ਤਾਂ ਹਜੇ ਵੀ ਹਿਸਟਰੀ ਦੇ ਵਿੱਚ ਉਹਨਾਂ ਦੇ ਸੋਨੇ ਦੇ ਅੱਖਰਾਂ ਦੇ ਵਿੱਚ ਲਿਖਿਆ ਗਿਆ ਹੈ।
ਉਹ ਬਈ ਉਹ ਇੱਕਦਮ ਇਹਨਾਂ ਦੀ ਬਚਾਉਣ ਵਾਸਤੇ ਬਚਾਉਣ ਵਾਸਤੇ। ਜੀ ਜੀ।
ਜੀ।
ਸੋ ਇਹ ਜਿਹੜਾ ਇਹਨਾਂ ਦਾ ਇਤਿਹਾਸ ਸੀਗਾ। ਬਾਕੀ ਇੱਕ ਜਿਹੜੀ ਲਾਸਟ ਇਹਨਾਂ ਦੀ ਸਿੱਖ ਰਿਆਸਤ ਦੀ ਸਟੇਟ ਸੀਗੀ, ਉਹ ਸੀਗੀ ਕਲਸੀਆ ਸਟੇਟ, ਜਿਹਦਾ ਸਰਦਾਰ ਸੋਭਾ ਸਿੰਘ ਸੀ ਉਸ ਟਾਈਮ ਦੇ ਉੱਤੇ। ਉਸ ਨੇ ਵੀ ਟਰਾਂਸਪੋਰਟ ਜਿਹੜੀ ਸੀਗੀ ਜਾਂ ਤੇ ਗ੍ਰੇਨਸ ਜਿਹੜੀਆਂ ਸੀਗੀਆਂ, ਉਹ ਇਹਨਾਂ ਨੂੰ ਬ੍ਰਿਟਿਸ਼ ਨੂੰ ਪ੍ਰੋਵਾਈਡ ਕੀਤੀਆਂ ਸੀਗੀਆਂ ਫਸਟ ਐਂਗਲੋ ਸਿੱਖ ਵਾਰ ਦੇ ਵਿੱਚ। ਇਸ ਕਰਕੇ ਉਸ ਨੂੰ ਵੀ ਬਹੁਤ ਸਾਰੀਆਂ ਇਨਾਮ ਜਿਹੜੇ ਆ ਉਹ ਬ੍ਰਿਟਿਸ਼ ਨੇ ਪ੍ਰੋਵਾਈਡ ਕੀਤੇ ਸੀਗੇ।
ਡਾਕਟਰ ਸਾਹਿਬ, ਤੁਸੀਂ ਇੰਨੇ ਰੁਝੇਵਿਆਂ ਵਿੱਚੋਂ ਆਪਦਾ ਕੀਮਤੀ ਸਮਾਂ ਕੱਢਿਆ, ਅੱਜ ਮੁੱਦਕੀ ਦੀ ਜੰਗ ਜੋ ਪਹਿਲਾ ਐਂਗਲੋ ਸਿੱਖ ਯੁੱਧ ਹੋਇਆ ਉਸ ਬਾਰੇ ਵਿਸਤਾਰ ਸਹਿਤ ਸਾਡੇ ਨਾਲ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you so much.